ਅੱਜ ਪੰਜਾਬ ਦੀਆਂ ਪਾਰਟੀਆਂ ਦਾ, ਕਿਰਪਾ ਕਰਕੇ ਨੋਟ ਕਰ ਲੈਣਾ ਗੱਲ ਸਾਡੀ, ਪੰਜਾਬ ਦੀਆਂ ਜਿਹੜੀਆਂ ਸਾਡੀਆਂ ਖੇਤਰੀ ਰੀਜਨਲ ਪਾਰਟੀਆਂ ਨੇ ਇੱਥੇ ਸਾਡਾ ਇਹ ਪੁਰਜ਼ੋਰ ਕੋਸ਼ਿਸ਼ ਹੋਵੇਗੀ ਕਿ ਆਗਾਮੀ 2019 ਤੋਂ ਇਸ ਦੇਸ਼ ਦੇ ਵਿੱਚ ਇੱਕ ਦਲਿਤ ਪ੍ਰਾਈਮ ਮਿਨਿਸਟਰ ਭੈਣ ਮਾਇਆਵਤੀ ਜੀ ਨੂੰ ਇਸ ਦੇਸ਼ ਦਾ ਪ੍ਰਧਾਨ ਮੰਤਰੀ ਥਾਪਿਆ ਜਾਵੇ, ਕਿਉਂਕਿ ਗਰੀਬਾਂ ਨੂੰ, ਪਛੜੇ ਹੋਇਆਂ ਨੂੰ ਔਰ ਦਲਿਤ ਵਰਗ ਨੂੰ, ਖਾਸ ਤੌਰ ਤੇ ਔਰਤਾਂ ਨੂੰ ਇਸ ਦੇਸ਼ ਵਿੱਚ ਹਮੇਸ਼ਾ ਦਰੜਿਆ ਗਿਆ ਵਾ, ਉਹਨਾਂ ਨੂੰ ਦਬਾਇਆ ਗਿਆ ਵਾ, ਉਹਨਾਂ ਦੇ ਨਾਲ ਵਿਤਕਰਾ ਹੋਇਆ ਵਾ। ਇਹ ਦਹਾਕਿਆਂ ਤੋਂ, ਸਦੀਆਂ ਤੋਂ ਜਿਹੜੀ ਆਵਾਜ਼ ਦਬਾਈ ਜਾ ਰਹੀ ਸੀਗੀ, ਪੰਜਾਬ ਦੇ ਵਿੱਚ ਅਸੀਂ ਆਪਣੀਆਂ ਪਾਰਟੀਆਂ ਜਿਹੜੀਆਂ ਸਾਡੀਆਂ ਲੋਕਲ ਪਾਰਟੀਆਂ ਨੇ, ਜਿਹਦੇ ਵਿੱਚ ਲੋਕ ਇਨਸਾਫ ਪਾਰਟੀ, ਜਿਹਦੇ ਵਿੱਚ ਸਾਡੀ ਆਪਣੀ ਪੰਜਾਬ ਏਕਤਾ ਪਾਰਟੀ, ਅਸੀਂ ਸਾਰੇ ਚਾਹੁੰਦੇ ਹਾਂ ਕਿ ਇਸ ਦੇਸ਼ ਦੇ ਵਿੱਚ ਮੋਦੀ ਦੇ ਮੁਕਾਬਲੇ ਜਾਂ ਕਾਂਗਰਸ ਦੇ ਗੱਠਜੋੜ ਦੇ ਮੁਕਾਬਲੇ ਤੇ ਭੈਣ ਮਾਇਆਵਤੀ ਨੂੰ ਇਸ ਦੇਸ਼ ਦਾ ਪ੍ਰਧਾਨ ਮੰਤਰੀ ਬਣਾਇਆ ਜਾਵੇ। ਇਹ ਪੁਰਜ਼ੋਰ ਕੋਸ਼ਿਸ਼ ਸਾਡੀ ਇਸ ਕੈਂਪੇਨ ਦੇ ਵਿੱਚ ਹੋਵੇਗੀ ਤਾਂ ਕਿ ਬਣਦਾ ਅਧਿਕਾਰ ਸਾਡੇ ਇਸ ਦੇਸ਼ ਦੇ ਪਛੜਿਆਂ ਨੂੰ, ਗਰੀਬਾਂ ਨੂੰ, ਦਲਿਤਾਂ ਨੂੰ ਇਹ ਅਧਿਕਾਰ ਮਿਲ ਸਕੇ। ਸਭ ਤੋਂ ਦੇਸ਼ ਦਾ ਵੱਡਾ ਤਾਜ ਸਾਡੇ ਸਤਿਕਾਰਯੋਗ ਭੈਣ ਮਾਇਆਵਤੀ ਜੀ ਦੇ ਉੱਤੇ ਰੱਖਣ ਦਾ ਵੀ ਅਸੀਂ ਅੱਜ ਇਹ ਪ੍ਰਣ ਲੈਂਦੇ ਹਾਂ।
ਪੰਜਾਬ ਡੈਮੋਕ੍ਰੈਟਿਕ ਅਲਾਇੰਸ ਨੇ ਭੈਣ ਮਾਇਆਵਤੀ ਨੂੰ, ਜਿਹੜੀਆਂ ਪੰਜਾਬ ਨਾਲ ਰਿਲੇਟਡ ਪਾਰਟੀਆਂ ਨੇ, ਇੱਕ ਦਲਿਤ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ, ਇੱਕ ਦਲਿਤ ਔਰਤ ਭੈਣ ਨੂੰ, ਗਰੀਬ ਪਰਿਵਾਰ ਦੀ ਉਸ ਔਰਤ ਦਲਿਤ ਭੈਣ ਨੂੰ ਦੇਸ਼ ਦਾ ਪ੍ਰਧਾਨ ਮੰਤਰੀ, ਇਦੂੰ ਵੱਡੀ ਖੁਸ਼ਕਿਸਮਤੀ ਕੀ ਹੋ ਸਕਦੀ ਹੈ? ਸੋ ਅੱਜ ਬਹੁਤ ਖੁਸ਼ੀ ਤੇ ਮਾਣ ਵਾਲੀ ਗੱਲ ਹੈ ਕਿ ਪੰਜਾਬ ਡੈਮੋਕ੍ਰੈਟਿਕ ਅਲਾਇੰਸ ਆਵਾਜ਼ੇ ਖਲਕ ਨਗਾੜਾ ਏ ਖੁਦਾ, ਅੱਜ ਲੋਕ ਬੋਲਦੇ ਆ, ਲੋਕ ਪਛਤਾ ਰਹੇ ਸੀ। ਲੋਕ 2017 ਦਾ ਮੈਂਡੇਟ ਦੇ ਕੇ, ਲੋਕ 2017 ਦੇ ਵਿੱਚ 77 ਐਮਐਲਏ ਬਣਾ ਕੇ ਪਛਤਾਵੇ ਦੇ ਮੂਡ 'ਚ ਸੀ, ਘਬਰਾਏ ਹੋਏ ਸੀ ਵੀ ਵੋਟ ਕਿਹਨੂੰ ਪਾਵਾਂਗੇ। 10 ਸਾਲ ਬਾਦਲਾਂ ਦੇ ਬੀਜੇਪੀ ਦੇ ਤੇ ਉਦੋਂ ਬਾਅਦ ਦੇ ਵਿੱਚ 2 ਸਾਲ ਕਾਂਗਰਸ ਦੇ, ਫਰਕ ਕੋਈ ਨਹੀਂ ਸੀ। ਅੱਜ ਲੋਕ ਖੁਸ਼ੀ ਦੇ ਮੂਡ ਦੇ ਵਿੱਚ ਹੈ ਕਿ ਅਸੀਂ ਪੰਜਾਬ ਡੈਮੋਕ੍ਰੈਟਿਕ ਅਲਾਇੰਸ ਦੇ ਸੰਘਰਸ਼ੀ ਯੋਧਿਆਂ ਨੂੰ, ਜਿਹੜੇ ਹਮੇਸ਼ਾ ਪੰਜਾਬੀਆਂ ਦੀ ਕਸਵੱਟੀ ਦੇ ਉੱਤੇ ਖਰੇ ਉਤਰਿਆ, ਉਹਨਾਂ ਨੂੰ ਵੋਟ ਪਾਵਾਂਗੇ।
ਔਰ ਅਸੀਂ ਜਦੋਂ ਪ੍ਰਾਈਮ ਮਿਨਿਸਟਰ ਦੇ ਵਾਸਤੇ ਭੈਣ ਮਾਇਆਵਤੀ ਨੂੰ ਪ੍ਰਪੋਜ਼ ਕਰਦੇ ਹਾਂ, ਨਾਲ ਇਹ ਕਹਿੰਦੇ ਹਾਂ ਕਿ ਇਹ ਜਦੋਂ ਪ੍ਰਾਈਮ ਮਿਨਿਸਟਰ ਬਣਨ, ਇਹਨਾਂ ਸਾਰੀਆਂ ਗੱਲਾਂ ਦੇ ਉੱਤੇ ਨਜ਼ਰਸਾਨੀ ਹੋਵੇ, ਪੰਜਾਬ ਨੂੰ ਪੰਜਾਬ ਦੇ ਹੱਕ ਮਿਲਣ ਔਰ ਸੰਵਿਧਾਨ ਦੇ ਵਿੱਚ ਇਸ ਤਰ੍ਹਾਂ ਦੀ ਚੇਂਜ ਹੋਵੇ ਕਿ ਰਾਜਾਂ ਨੂੰ ਵੱਧ ਅਧਿਕਾਰ ਮਿਲਣ, ਉਹਨਾਂ ਨੂੰ ਇੱਕ ਆਟੋਨਮੀ ਮਿਲੇ, ਖੁਦ ਮੁਖਤਿਆਰੀ ਮਿਲੇ। ਇਸ ਵਾਸਤੇ ਇੱਕ ਫੈਡਰਲ ਭਾਰਤ ਜਿਹੜਾ ਇਹੀ ਭਾਰਤ ਨੂੰ ਜਮਹੂਰੀ ਬਣਾ ਸਕਦਾ।